ਮੇਰਾ ਸਰ ਓਮ ਸਿੰਘ ਨਾਮ ਹੈ। ਬੇਸਿਕਲੀ ਸਾਡੀ ਫਰਮ ਹੈ EMPEROR BULLS, ਜਿਨ੍ਹਾਂ ਨੇ ਇੱਕ ਮੁਹਿੰਮ ਸਟਾਰਟ ਕੀਤੀ ਹੈ ਐਜੂਕੇਸ਼ਨ ਪ੍ਰੋਵਾਈਡ ਕਰਨ ਦੀ ਸ਼ੇਅਰ ਮਾਰਕੀਟ ਦੀ। ਤੋਂ ਸਾਡਾ ਅ, ਇੱਥੇ ਜਮਾਲਪੁਰ ਦੇ ਵਿੱਚ ਫਿਫਥ ਬ੍ਰਾਂਚ ਓਪਨ ਹੋਇਆ ਹੈ, ਤੋਂ ਉਸ ਦੀ ਖੁਸ਼ੀ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਬੁਲਾਈ ਸੀ ਅੱਜ।
ਜੀ, ਕੀ ਕੀ ਉਹਦੇ ਵਿੱਚ ਮੇਨ ਰਹੇਗਾ?
ਇਸ ਇੱਥੇ ਸ਼ੇਅਰ ਮਾਰਕੀਟ ਦੀ ਪੂਰੀ ਕਲਾਸਿਸ ਲੈਂਦੇ ਹਾਂ, ਜਿੱਥੇ ਬੱਚਿਆਂ ਨੂੰ ਟ੍ਰੇਨ ਕਰਦੇ ਹਾਂ ਫਾਈਨੈਂਸ਼ੀਅਲ ਮਾਰਕੀਟ ਦੇ ਵਿੱਚ, ਰੀਅਲ ਦੁਨੀਆ ਦੇ ਵਿੱਚ ਜੌਬ ਤੋਂ ਹਟ ਕੇ, ਲੋਕਾਂ ਤੋਂ ਹਟ ਕੇ ਕਿੱਦਾਂ ਪੈਸਾ ਬਣਾ ਸਕਦੇ ਹੋ ਐਂਡ ਆਪਣੇ ਕਰੀਅਰ ਨੂੰ ਕਿੱਦਾਂ ਸਿਕਿਉਰ ਕਰ ਸਕਦੇ ਹੋ ਤੁਸੀਂ।
ਤੇ ਸਰ, ਕਿੰਨੇ ਕੁ ਬੱਚੇ ਤੁਹਾਡੇ ਕੋਲ ਪਹਿਲਾਂ ਆਉਂਦੇ ਆ ਜਿਹੜੇ?
ਅਸੀਂ sir more than ਪੰਜ ਹਜ਼ਾਰ ਸਟੂਡੈਂਟ ਟ੍ਰੇਨ ਕਰ ਚੁੱਕੇ ਹਾਂ ਆਪਣੇ ਸਾਰੇ ਇੰਸਟੀਚਿਊਟ ਦੇ ਵਿੱਚ। ਸਾਨੂੰ ਛੇ ਸਾਲ ਦਾ ਐਕਸਪੀਰੀਅੰਸ ਹੈ ਇਸ ਦੇ ਵਿੱਚ ਐਂਡ ਕਾਫੀ ਅੱਛੇ ਲੈਵਲ ਤੇ ਵੀ do trading, ਖੁਦ ਦੀ ਟ੍ਰੇਡਿੰਗ ਵੀ ਅਸੀਂ ਕਰਦੇ ਹਾਂ ਐਂਡ ਅਸੀਂ ਸਟੂਡੈਂਟਸ ਅੱਗੇ ਫੰਡਿੰਗ ਵੀ ਪ੍ਰੋਵਾਈਡ ਕਰਦੇ ਹਾਂ, ਜਿੱਥੇ ਕਿ ਉਹ ਸਾਡੇ ਫੰਡਸ ਤੇ ਅੱਗੇ ਟ੍ਰੇਡ ਕਰਕੇ ਪੈਸੇ ਬਣਾ ਸਕਦੇ ਹੋ।
ਜਿਵੇਂ ਕਿ?
ਜਿਵੇਂ ਕਿ ਸਰ, ਮੰਨ ਲਓ ਕੋਈ ਸਟੂਡੈਂਟ ਆਇਆ ਪਲੱਸ ਟੂ ਪਾਸ ਆਊਟ, ਉਹਦੇ ਕੋਲ ਪੈਸੇ ਨਹੀਂ ਹੈ। ਟ੍ਰੇਡਿੰਗ ਸਿੱਖਣਾ ਹਰ ਕੋਈ ਸਿੱਖ ਲੈਂਦਾ ਹੈ, ਟ੍ਰੇਡਿੰਗ ਕਰਨ ਲਈ ਪੈਸਾ ਚਾਹੀਦਾ ਹੈ। ਤਾਂ ਪੰਜਾਬ ਦੇ ਵਿੱਚ, ਇਹ ਕਹ ਲਓ ਪੂਰੇ ਨਾਰਥ ਇੰਡੀਆ ਦੇ ਵਿੱਚ EMPEROR BULLS ਨੇ ਫਸਟ ਟਾਈਮ ਇੱਕ ਮੁਹਿੰਮ ਸਟਾਰਟ ਕੀਤੀ ਹੈ, ਜਿੱਥੇ ਕਿ ਅਸੀਂ ਫੰਡਿੰਗ ਵੀ ਕਰਦੇ ਹਾਂ ਬੱਚਿਆਂ ਨੂੰ, ਤੇ ਸਾਡੇ ਫੰਡਸ ਤੇ ਉਹ ਟ੍ਰੇਡ ਕਰਕੇ ਆਪਣੇ ਕਰੀਅਰ ਨੂੰ ਸੁਧਾਰ ਸਕਦੇ ਆ ਅੱਗੇ।
ਕਿੰਨੇ ਕੁ ਬੱਚੇ ਅੱਜ ਤੱਕ ਤੁਹਾਡੇ ਕੋਲੋਂ ਕੰਮ ਸਿੱਖ ਗਏ ਆ?
ਸਾਡੇ ਕੋਲ ਸਰ ਕਾਮਯਾਬ ਦੀ ਗੱਲ ਕਰੀਏ, ਪੰਜ ਹਜ਼ਾਰ ਤੋਂ ਵੱਧ ਅਸੀਂ ਸਿਖਾ ਚੁੱਕੇ ਹਾਂ, ਚਾਰ ਹਜ਼ਾਰ ਤੋਂ ਵੱਧ ਬੱਚੇ ਅਸੀਂ ਫੰਡਿੰਗ ਵੀ ਕਰ ਚੁੱਕੇ ਹਾਂ ਖੁਦ ਆਪਣੇ ਐਂਡ ਤੋਂ।
ਜੀ, ਅੱਜ ਕਿਹੜੀ ਜਗ੍ਹਾ ਆਫਿਸ ਖੋਲ ਰਹੇ ਹੋ?
ਅੱਜ ਸਰ ਸਾਡਾ ਜਮਾਲਪੁਰ ਬੱਤੀ ਸੈਕਟਰ ਦਾ ਆਫਿਸ ਖੁੱਲ ਰਿਹਾ ਹੈ, ਜਿਹੜੀ ਵਿਸ਼ਾਲ ਮੈਗਾ ਮਾਰਟ ਵਾਲੀ ਮੇਨ ਮਾਰਕੀਟ ਹੈ।
ਤੇ ਸਰ, ਇਹ ਸਾਰੇ ਆਫਿਸ ਤੁਸੀਂ ਬ੍ਰਾਂਚ ਜਿੰਨੀ ਵੀ ਜਮਾਲਪੁਰ ਏਰੀਏ ਦੇ ਵਿੱਚ ਹੀ ਬਣਾਈਆਂ?
ਸਾਡਾ ਸਰ ਇੱਕ ਜਮਾਲਪੁਰ ਹੈ, ਜਲੰਧਰ ਹੈ, ਮੋਹਾਲੀ ਹੈ, ਸਾਹਨੇਵਾਲ ਹੈ। ਹੈੱਡ ਆਫਿਸ ਸਾਡਾ ਮਾਡਲ ਟਾਊਨ ਦੇ ਵਿੱਚ ਹੈ।
ਠੀਕ ਹੈ। ਤੇ ਇਸ ਤੋਂ ਬਾਅਦ ਕੋਈ ਹੋਰ ਵੀ ਬ੍ਰਾਂਚ ਖੋਲ੍ਹਣ ਦੀ ਹੈ?
ਜੀ ਸਰ, ਅਸੀਂ ਪਲਾਨ ਕਰ ਰਹੇ ਹਾਂ ਬਹੁਤ ਹੀ ਜਲਦੀ ਅੰਮ੍ਰਿਤਸਰ ਦੇ ਵਿੱਚ, ਦਿੱਲੀ ਦੇ ਵਿੱਚ, ਉੱਥੇ ਵੀ ਅਸੀਂ ਪਲਾਨ ਕਰ ਰਹੇ ਹਾਂ ਬਹੁਤ ਜਲਦੀ ਖੋਲ੍ਹਣ ਦੀ ਅਸੀਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਰ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ, ਸਟਾਕ ਮਾਰਕੀਟ ਨੂੰ ਜੋ ਵੀ ਲੋਕ ਜੂਆ ਸਮਝਦੇ ਆ, ਗੈਂਬਲ ਸਮਝਦੇ ਆ, ਉਹਨਾਂ ਸਾਰਿਆਂ ਲਈ ਇੱਕ ਅਪੀਲ ਹੈ ਮੇਰੀ ਕਿ ਪਲੀਜ਼ ਇਹਨੂੰ ਜੂਆ ਨਾ ਸਮਝ ਕੇ ਇਹਨੂੰ ਸਿੱਖ ਕੇ ਕੀਤਾ ਜਾਵੇ।
ਹੂੰ
ਤੁਸੀਂ ਬਹੁਤ ਅੱਗੇ ਨੂੰ ਲੈ ਕੇ ਜਾ ਸਕਦੇ ਹੋ as a career in your life.
ਕੀ ਹੈ ਸਰ?
ਅਸ਼ਰੁਤ ਥਾਪਰ ਨਾਮ ਹੈ ਸਰ ਮੇਰਾ।
ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ੇ?
ਸਰ, ਅੱਜ ਦੀ ਪ੍ਰੈਸ ਦਾ ਮੇਨ ਵਿਸ਼ਾ ਹੈ ਕਿ ਅਸੀਂ ਇਹ ਉਹੀ ਜਿੱਦਾਂ ਓਮ ਸਰ ਨੇ ਵੀ ਦੱਸਿਆ ਸੀ, ਮੁਹਿੰਮ ਚਾਲੂ ਕਰ ਰਹੇ ਹਾਂ ਕਿ ਅਸੀਂ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਬਣਾਉਣਾ ਚਾਹੁੰਦੇ ਹਾਂ ਅੱਜ ਦੇ ਯੂਥ ਨੂੰ, ਕਿ ਜਿਹੜਾ ਵੀ ਬੱਚਾ ਪਲੱਸ ਟੂ ਪਾਸ ਕਰ ਰਿਹਾ ਜਾਂ ਫਿਰ ਐਮ ਬੀ ਏ ਕਰ ਰਿਹਾ, ਬੀ ਬੀ ਏ ਕਰ ਰਿਹਾ, ਪੜ੍ਹਾਈ ਕਰ ਰਿਹਾ, ਉਹ ਪੜ੍ਹਾਈ ਦੇ ਨਾਲ ਨਾਲ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਬਣੇ ਤੇ ਉਹ ਇਹਨੂੰ ਇੱਕ ਬਿਜ਼ਨਸ ਦੀ ਤਰ੍ਹਾਂ ਟਰੀਟ ਕਰੇ, ਸਟਾਕ ਮਾਰਕੀਟ ਦੇ ਅੰਦਰ ਆਏ, ਅੱਛੀ ਤਰ੍ਹਾਂ ਐਜੂਕੇਟ ਹੋਏ।
ਜੀ ਜੀ।
ਜਿੱਦਾਂ ਅਸੀਂ ਕੋਈ ਵੀ ਇੰਜੀਨੀਅਰਿੰਗ ਡਿਗਰੀ ਕਰਨ ਜਾਂਦੇ ਹਾਂ ਜਾਂ ਫਿਰ ਆਪਾਂ ਡਾਕਟਰੀ ਕਰਨ ਜਾਂਦੇ ਹਾਂ, ਚਾਰ ਤੋਂ ਪੰਜ ਸਾਲ ਲੱਗਦੇ ਆ। ਅਸੀਂ ਉਹੀ ਐਜੂਕੇਸ਼ਨ ਨੂੰ ਤਿੰਨ ਤੋਂ ਚਾਰ ਮਹੀਨੇ ਦੇ ਅੰਦਰ ਕੰਪਰੈਸ ਕਰਕੇ, ਬੱਚਿਆਂ ਨੂੰ ਹੈਂਡ ਹੋਲਡਿੰਗ ਦੇ ਕੇ, ਪੜ੍ਹਾ ਕੇ ਉਹਨਾਂ ਨੂੰ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਬਣਾਉਣਾ ਚਾਹੁੰਦੇ ਹਾਂ ਕਿ ਬੱਚੇ ਖੁਦ ਟ੍ਰੇਡਿੰਗ ਕਰਕੇ ਖੁਦ ਪੈਸੇ ਕਮਾਉਣ।
ਇੱਕ ਬੱਚੇ ਨੂੰ ਮਹੀਨੇ ਦਾ ਕਿੰਨਾ ਕੁ ਬੈਨੀਫਿਟ ਮਿਲ ਸਕਦਾ ਜੇ ਆਪ ਕਰਨ ਲੱਗ ਜਾਣ?
ਦੇਖੋ ਜੀ, ਪੰਜ ਤੋਂ ਦਸ ਪਰਸੈਂਟ ਬੱਚਾ ਆਰਾਮ ਨਾਲ ਕਮਾ ਸਕਦਾ ਹੈ। ਜੇ ਉਹ ਪੰਜਾਹ ਹਜ਼ਾਰ ਰੁਪਏ ਲੈ ਕੇ ਆ ਰਿਹਾ ਹੈ ਤਾਂ ਉਹ ਕਿਤੇ ਨਾ ਕਿਤੇ ਅੱਠ ਤੋਂ ਦਸ ਹਜ਼ਾਰ ਰੁਪਏ ਕਮਾ ਕੇ ਨਿਕਲ ਸਕਦਾ ਹੈ ਮਾਰਕੀਟ ਚੋਂ।
ਹਰ ਮੰਥ, ਪਰ ਮੰਥ।
ਪਰ Per month?
Per month, ਹਾਂਜੀ ਹਾਂਜੀ।
ਤੇ ਕੋਈ ਬੱਚਿਆਂ ਨੂੰ ਸੁਝਾਅ ਦੇਣਾ ਚਾਹੋਗੇ?
ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਸਟਾਕ ਮਾਰਕੀਟ 'ਚ ਜਦੋਂ ਆਉਂਦੇ ਹੋ, ਤੁਸੀਂ ਬਹੁਤ ਸਾਰੇ YouTube videos ਵੀ ਦੇਖਦੇ ਹੋ, ਇਨਫਲੂਐਂਸਰ ਨੂੰ ਵੀ ਦੇਖਦੇ ਹੋ।
ਕੋਈ ਗਲਤ ਚੀਜ਼ ਨਹੀਂ ਹੈ, ਸਾਰਿਆਂ ਨੂੰ ਦੇਖੋ, ਸਾਰਿਆਂ ਨੂੰ ਐਕਸੈਪਟ ਕਰੋ, ਬਟ ਤੁਸੀਂ ਅੱਛੀ ਤਰ੍ਹਾਂ ਐਜੂਕੇਸ਼ਨ ਲੈ ਕੇ ਟ੍ਰੇਡਿੰਗ ਦੇ ਅੰਦਰ ਵੜੋ। ਜੇ ਤੁਸੀਂ ਐਜੂਕੇਸ਼ਨ ਹਾਫ ਐਜੂਕੇਸ਼ਨ ਲੈ ਕੇ ਜਾਓਗੇ ਤਾਂ ਤੁਹਾਡਾ ਜਿਹੜਾ ਵੀ ਹਾਰਡ ਅਰਨਡ ਮਨੀ ਹੈ, ਤੁਹਾਡੇ ਪੇਰੈਂਟਸ ਦਾ ਪੈਸਾ, ਉਹ ਸਾਰਾ ਡੁੱਬ ਜਾਊਗਾ। ਇਹ ਮਾਰਕੀਟ ਜਿੰਨਾ ਵਧੀਆ ਰਿਵਾਰਡ ਕਰਦੀ ਹੈ, ਉਨਾ ਛੇਤੀ ਖਿੱਚ ਵੀ ਲੈਂਦੀ ਹੈ ਜੇ ਤੁਸੀਂ ਪ੍ਰੋਪਰਲੀ ਐਜੂਕੇਟ ਹੋ ਕੇ ਨਾ ਜਾਓ। ਤੇ ਸਾਡਾ ਇਹੀ ਗੋਲ ਹੈ ਇੱਥੇ EMPEROR BULLS ਤੇ ਕਿ ਅਸੀਂ ਬੱਚਿਆਂ ਨੂੰ ਚੰਗੀ ਤਰ੍ਹਾਂ ਪ੍ਰੋਪਰਲੀ ਐਜੂਕੇਸ਼ਨ ਕਰਨਾ ਚਾਹੁੰਦੇ ਹਾਂ from A B C D of stock market, ਤਾਂ ਕਿ ਬੱਚੇ ਐਜੂਕੇਸ਼ਨ ਲੈ ਕੇ ਫਿਰ ਟ੍ਰੇਡਿੰਗ ਦੇ ਅੰਦਰ ਆਉਣ ਤੇ ਵਧੀਆ ਪ੍ਰੋਫਿਟ ਕਮਾਉਣ।
ਸਰ, ਕਈ ਲੋਕੀ ਤਾਂ ਸੋਚਦੇ ਇਹਦੇ 'ਚ ਲੋਸ ਵੀ ਬੜਾ ਹੁੰਦਾ ਆ।
ਉਹੀ ਦੇਖੀਏ ਜੀ, ਉਹ part of the whole journey ਹੈ ਜੀ, ਕਿ ਤੁਸੀਂ ਜੇ ਗੁਰੂ ਦਕਸ਼ਨਾ ਨਹੀਂ ਦਿਓਗੇ ਮਾਰਕੀਟ ਨੂੰ ਤਾਂ ਤੁਸੀਂ ਵੱਡਾ ਪੈਸਾ ਵੀ ਨਹੀਂ ਕਮਾ ਸਕਦੇ। ਗੁਰੂ ਦਕਸ਼ਨਾ ਇਨੀਸ਼ੀਅਲੀ ਦੇਣੀ ਪੈਂਦੀ ਹੈ। ਹੁਣ ਤੁਸੀਂ ਗੁਰੂ ਦਕਸ਼ਨਾ ਕਿੰਨੀ ਵੱਡੀ ਦਿਓਗੇ? ਹੁਣ ਸਾਨੂੰ ਦਸ ਸਾਲ ਹੋ ਗਏ ਕੰਮ ਕਰਦੇ ਹੋਏ, ਅਸੀਂ ਗੁਰੂ ਦਕਸ਼ਨਾ ਸਟਾਰਟਿੰਗ ਦਿੱਤੀ, ਇੰਨਾ ਸਾਰੀ ਓਪਰਚੁਨਿਟੀ ਸੀਗੀਆਂ ਨਹੀਂ ਮਾਰਕੀਟ ਦੇ ਅੰਦਰ ਸਿੱਖਣ ਦੀਆਂ, ਬਟ ਅਸੀਂ ਗੁਰੂ ਦਕਸ਼ਨਾ ਦਿੱਤੀ, ਬਟ ਉੱਥੋਂ ਸਿੱਖਿਆ। ਬਟ ਸਾਡੇ ਕੋਲ ਉਹ ਦਸ ਸਾਲ ਦਾ ਜਿਹੜਾ ਐਕਸਪੀਰੀਅੰਸ ਹੈ, ਉਹ ਐਕਸਪੀਰੀਅੰਸ ਅਸੀਂ ਕਲੱਬ ਕਰਕੇ ਉਹਨਾਂ ਬੱਚਿਆਂ ਨੂੰ ਦੇ ਰਹੇ ਹਾਂ ਕਿ ਤੁਹਾਨੂੰ ਮਿਨੀਮਮ ਤੋਂ ਮਿਨੀਮਮ ਪੈਸਾ ਮਾਰਕੀਟ ਨੂੰ ਦੇਣਾ ਪਏ ਤੇ ਮੈਕਸਿਮਮ ਰਿਵਾਰਡ ਲੈ ਲਓ ਤੁਸੀਂ। ਉਹ ਤਿੰਨ ਮਹੀਨੇ ਦੇ ਅੰਦਰ ਅਸੀਂ ਆਪਣੇ ਐਕਸਪੀਰੀਅੰਸ ਨੂੰ ਸ਼ੇਅਰ ਕਰਨਾ ਹੈ ਤੇ ਸਿਖਾਉਣਾ ਬੱਚਿਆਂ ਨੂੰ।
ਜਿਹੜਾ ਤਿੰਨ ਮਹੀਨੇ ਦਾ ਬੱਚਿਆਂ ਦਾ ਕਿੰਨਾ ਖਰਚਾ ਹੋ ਜਾਂਦਾ ਜਿਹੜਾ?
ਟੋਟਲ ਸਾਡੇ ਜਿਹੜਾ ਫਲੈਗਸ਼ਿਪ ਕੋਰਸ ਹੈ, ਮਾਸਟਰਸ ਕੋਰਸ, ਇੱਕ ਸਰਟੀਫਾਈਡ ਕੋਰਸ ਹੈ, ਉਹਦੀ ਫੀਸ ਪੱਚੀ ਹਜ਼ਾਰ ਰੁਪਏ ਹੈ, ਇਨਕਲੂਡਿੰਗ ਆਲ ਟੈਕਸਸ। ਉਹ ਪੱਚੀ ਹਜ਼ਾਰ ਰੁਪਏ ਦੇ ਅੰਦਰ ਤੁਹਾਨੂੰ ਅਸੀਂ ਸਾਰਾ ਕੁਝ ਕਵਰ ਕਰਕੇ ਦੇਵਾਂਗੇ, starting from the basics, equity, F and O, forex, crypto, commodities, currencies, hundred and ਮਤਲਬ ਤਿੰਨ ਸੌ ਸੱਠ ਡਿਗਰੀ ਤੁਹਾਨੂੰ ਪੂਰਾ ਉਸਕਾ ਤੁਹਾਨੂੰ ਸਿਖਾਵਾਂਗੇ ਅਸੀਂ। ਤੇ ਉਹ ਫੀਸ ਦੇ ਤੁਹਾਡੀ ਰਿਕਵਰੀ ਵੀ ਸਾਡੀ ਜ਼ਿੰਮੇਵਾਰੀ ਹੈ ਕਿ ਯਾਰ ਜਿਹੜਾ ਤੁਸੀਂ ਖਰਚਾ ਕੀਤਾ ਉਹ ਤਾਂ ਤੁਸੀਂ ਇਹ ਤਿੰਨ ਚਾਰ ਮਹੀਨੇ ਦੇ ਅੰਦਰ ਅੰਦਰ ਹੀ ਕਵਰ ਕਰ ਲਓਗੇ ਸਾਡੇ ਨਾਲ ਟ੍ਰੇਡਿੰਗ ਕਰਕੇ ਲਾਈਵ। ਹਾਂਜੀ।